ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸ਼੍ਰੀ ਜਸਪਾਲ ਮਾਨਖੇੜਾ ਦਾ ਲਿਖਿਆ ਹੋਇਆ ਨਾਵਲ ਹਰ ਮਿੱਟੀ ਦੀ ਆਪਣੀ ਖਸਲਤ। ਅੱਜ ਤੁਸੀਂ ਇਸ ਨਾਵਲ ਦਾ ਤੇਰ੍ਹਵਾਂ ਭਾਗ ਸੁਣ ਰਹੇ ਹੋ। ਅਜਿਹੇ ਸੁਨੇਹੇ ਲਾਲ ਚੰਦ ਦੀ ਜਾਨ ਕੱਢੀ ਰੱਖਦੇ। ਜਥੇਬੰਦੀਆਂ ਵੱਲੋਂ ਲੜੇ ਜਾ ਰਹੇ ਸੰਘਰਸ਼ ਤੋਂ ਉਸ ਨੂੰ ਆਸ ਤਾਂ ਸੀ, ਪਰ ਵਿਸ਼ਵਾਸ ਨਹੀਂ ਖੜਦਾ ਸੀ। ਸਨੇਹ ਦਾ ਅਤੇ ਸੰਤੋਸ਼ ਦਾ ਆਤਮ ਵਿਸ਼ਵਾਸ ਹੀ ਨਹੀਂ ਸੀ ਡੋਲਿਆ, ਬਲਕਿ ਉਹਨਾਂ ਦਾ ਸਭ ਕਾਸੇ ਤੋਂ ਹੀ ਆਸ ਵਿਸ਼ਵਾਸ ਟੁੱਟ ਗਿਆ ਸੀ। ਲਾਲ ਚੰਦ ਅੰਦਰੋਂ ਡੋਲਿਆ ਹੋਇਆ ਵੀ ਉਹਨਾਂ ਨੂੰ ਯਕੀਨ ਦਿਵਾਉਂਦਾ, "ਸਨੇਹ ਬੇਟਾ, ਸਾਡੇ ਲਈ ਆਸ ਤੇ ਭਰੋਸਾ ਲੋਕ ਤੇ ਜਥੇਬੰਦੀਆਂ ਹੀ ਹਨ। ਲੋਕ ਘੋਲ ਦਾ ਦਬਾਅ ਹੀ ਸਾਨੂੰ ਇਨਸਾਫ਼ ਦਿਵਾ ਸਕਦਾ ਹੈ ਅਤੇ ਸੀਰਤ ਵੀ।" ਸਟੇਜ ਸਕੱਤਰ ਵੀ ਇਹੋ ਬੋਲ ਰਿਹਾ ਸੀ, "ਲੋਕਾਂ ਲਈ ਲੋਕਾਂ ਦੀਆਂ ਜਥੇਬੰਦੀਆਂ, ਲੋਕ ਘੋਲ ਹੀ ਸ਼ਕਤੀ ਦਾ ਮਾਰਗ ਹਨ। ਹੁਣ ਤੁਹਾਡੇ ਰੂਬਰੂ ਹੋਣਗੇ ਮੈਡਮ ਪਵਨਪ੍ਰੀਤ। ਆਓ ਜੀ।" ਮੈਡਮ ਪਵਨਪ੍ਰੀਤ ਸਵੈ ਵਿਸ਼ਵਾਸ ਅਤੇ ਮੜਕ ਨਾਲ ਉੱਠੀ, ਨੀਵਾਂ ਹੋਇਆ ਮਾਈਕ ਸਟੈਂਡ ਉੱਚਾ ਕੀਤਾ ਅਤੇ ਬੋਲਣਾ ਸ਼ੁਰੂ ਕੀਤਾ। ਭੈਣੋ ਅਤੇ ਵੀਰੋ, ਅਸੀਂ ਮੰਡੀ ਰਾਵਲ ਦੀ ਧੀ ਦੀ ਬਰਾਮਦਗੀ ਅਤੇ ਦੋਸ਼ੀਆਂ ਦੀ ਗ੍ਰਿਫ਼ਤਾਰੀ ਲਈ ਆਵਾਜ਼ ਬੁਲੰਦ ਕਰਕੇ ਇਨਸਾਫ਼ ਦੀ ਮੰਗ ਕਰ ਰਹੇ ਹਾਂ। ਔਰਤ ਨਾਲ ਹਰ ਯੁੱਗ ਵਿੱਚ ਧੱਕੇ ਹੁੰਦੇ ਆਏ ਨੇ। ਔਰਤ ਬਾਰੇ ਮਹਾਤਮਾ ਗਾਂਧੀ ਜੀ ਕਹਿੰਦੇ ਹਨ, ਔਰਤ ਪੁਰਸ਼ ਦੀ ਗੁਲਾਮ ਨਹੀਂ, ਸਗੋਂ ਸਹਿਧਰਮਣੀ, ਅਰਧਾਂਗਣੀ ਤੇ ਮਿੱਤਰ ਹੈ। ਇਸੇ ਤਰ੍ਹਾਂ ਇੱਕ ਹੋਰ ਵਿਦਵਾਨ ਜਾਰਜ ਹਰਬਰਟ ਕਹਿੰਦੇ ਨੇ, ਇੱਕ ਚੰਗੀ ਮਾਂ ਸੌ ਅਧਿਆਪਕਾਂ ਦੇ ਬਰਾਬਰ ਹੁੰਦੀ ਹੈ। ਇਸ ਲਈ ਔਰਤ ਦਾ ਹਰ ਹਾਲਤ ਵਿੱਚ ਸਨਮਾਨ ਹੋਣਾ ਚਾਹੀਦਾ ਹੈ। ਸਾਡੇ ਪਹਿਲੇ ਗੁਰੂ ਅਤੇ ਮਹਾਨ ਚਿੰਤਕ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਬਚਨ ਵਿਲਾਸ ਕਰਦੇ ਹਨ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਏ ਭੰਡ ਹੁਆ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਥੀਓ, ਵੈਦਿਕ ਕਾਲ ਵਿੱਚ ਨਾਰੀ ਦਾ ਰੁਤਬਾ ਬਹੁਤ ਉੱਚਾ ਸੀ, ਸਨਮਾਨਜਨਕ ਸੀ। ਪਰਿਵਾਰ ਦੀ, ਕਬੀਲੇ ਦੀ, ਰਾਜ ਦੀ ਪ੍ਰਮੁੱਖ ਮੁਖੀ ਔਰਤ ਹੁੰਦੀ ਸੀ। ਮਰਦ ਨੇ ਆਪਣੀ ਸਰੀਰਕ ਤਾਕਤ ਦੇ ਬਲਬੂਤੇ ਅਤੇ ਦਿਮਾਗੀ ਚਲਾਕੀ ਨਾਲ ਨਾਰੀ ਦਾ ਰੁਤਬਾ ਖੋਹ ਲਿਆ। ਮੱਧਕਾਲ ਦੇ ਆਉਣ ਤੱਕ ਮਰਦ ਪ੍ਰਧਾਨ ਸਮਾਜ ਬਣ ਗਿਆ। ਗੁਪਤ, ਮੌਰੀਆ, ਲੋਧੀ, ਮੁਗਲ ਕਾਲ ਵਿੱਚ ਵੀ ਔਰਤ ਦੀ ਦੁਰਦਸ਼ਾ ਰਹੀ। ਔਰਤ ਸਭ ਤੋਂ ਵੱਧ ਨਿਪੀੜੀ ਗਈ। ਬਾਬੇ ਨਾਨਕ ਨੇ ਹਾਅ ਦਾ ਨਾਅਰਾ ਤਾਂ ਮਾਰਿਆ, ਪਰ ਹਾਲਾਤ ਉਹੀ ਰਹੇ। ਅੰਗਰੇਜ਼ਾਂ ਨੇ ਸਤੀ ਪ੍ਰਥਾ ਵਰਗੇ ਕੁਝ ਸੁਧਾਰ ਕੀਤੇ, ਪਰ ਉਹਨਾਂ ਦਾ ਮਨੋਰਥ ਰਾਜ ਕਰਨਾ ਅਤੇ ਸਾਡੇ ਸਾਧਨਾਂ ਦੀ ਲੁੱਟ ਕਰਨਾ ਸੀ। ਇਸ ਲਈ ਸਥਿਤੀ ਵਿੱਚ ਬਹੁਤਾ ਸੁਧਾਰ ਨਹੀਂ ਹੋਇਆ। ਮੈਂ ਤੁਹਾਨੂੰ ਹੋਰ ਪਿੱਛੇ ਲੈ ਜਾਂਦੀ ਹਾਂ। ਸਾਡੇ ਪੁਰਾਤਨ ਗ੍ਰੰਥਾਂ ਵਿੱਚ ਦਰਜ ਹੈ, ਯੋਅੰਤਰ ਨਰਯਾਸੁ ਪੂਜਯੰਤੇ ਰਮੇਤ ਤਤਰ ਦੇਵਤਾ। ਅਰਥਾਤ ਇਸ ਦਾ ਅਰਥ ਹੈ, ਜਿੱਥੇ ਨਾਰੀ ਪੂਜਨੀਕ ਹੁੰਦੀ ਹੈ, ਉੱਥੇ ਦੇਵਤਾ ਨਿਵਾਸ ਕਰਦੇ ਹਨ। ਜਿੱਥੇ ਔਰਤ ਨੂੰ ਲਕਸ਼ਮੀ, ਸੀਤਾ, ਪਾਰਬਤੀ, ਦੁਰਗਾ ਦੱਸ ਕੇ ਵੀ ਦੇਵੀ ਕਿਹਾ ਜਾਂਦਾ ਹੈ, ਉੱਥੇ ਉਸ ਨੂੰ ਅਬਲਾ ਕਹਿ ਕੇ ਪਰੰਪਰਾ ਦੀਆਂ ਰੂੜੀਆਂ ਵਿੱਚ ਜਕੜਿਆ ਜਾਂਦਾ ਹੈ। ਸਰੋਤਿਆਂ ਵਿੱਚ ਚੁੱਪ ਪਸਰੀ ਹੋਈ ਸੀ। ਮਹਿਲਾ ਰੈਲੀ ਦੇ ਐਕਸ਼ਨ ਪਲਾਨ ਦਾ ਬਹੁਤ ਸੋਹਣਾ ਮੁੱਢ ਪਵਨਪ੍ਰੀਤ ਬੰਨ੍ਹ ਰਹੀ ਸੀ। ਆਪਣੇ ਅੰਦਰਲੇ ਵੇਗ ਨਾਲ ਸੁਰ ਮੇਲਦੀ ਪਵਨਪ੍ਰੀਤ ਦੀ ਆਵਾਜ਼ ਗੂੰਜ ਰਹੀ ਸੀ। ਭੈਣੋ ਮੇਰੀਓ, ਆਜ਼ਾਦੀ ਤੋਂ ਬਾਅਦ ਕਾਨੂੰਨ ਤਾਂ ਬਣੇ, ਔਰਤ ਨੂੰ ਅਧਿਕਾਰ ਵੀ ਮਿਲੇ, ਪਰ ਸਮਾਜਿਕ ਪੱਧਰ 'ਤੇ ਹਕੀਕੀ ਤੌਰ 'ਤੇ ਕੁਝ ਨਹੀਂ ਹੋਇਆ। ਅੱਜ ਵਿਭਿੰਨ ਖੇਤਰਾਂ ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰਕ ਪੱਧਰ 'ਤੇ ਮਰਦ ਪ੍ਰਧਾਨਤਾ ਨੂੰ ਵੇਖਿਆ ਜਾ ਸਕਦਾ ਹੈ। ਨਾਰੀ ਸਸ਼ਕਤੀਕਰਨ ਦੇ ਨਾਮ ਹੇਠ ਭਾਵੇਂ ਸਰਕਾਰ ਨੇ ਅਨੇਕਾਂ ਯੋਜਨਾਵਾਂ ਬਣਾ ਰੱਖੀਆਂ ਨੇ, ਅਬਲਾ ਯੋਜਨਾ, ਜਨਨੀ ਸੁਰੱਖਿਆ ਯੋਜਨਾ, ਸੁਕੰਨਿਆ ਸਮਰਿੱਧੀ ਸਕੀਮ, ਲਾਡਲੀ ਨੰਨ੍ਹੀ ਛਾਂ, ਬੇਟੀ ਬਚਾਓ ਬੇਟੀ ਪੜ੍ਹਾਓ, ਤੇਤੀ ਪਰਸੈਂਟ ਰਿਜ਼ਰਵੇਸ਼ਨ, ਤੇਜਸਵੀ ਯੋਜਨਾਵਾਂ ਤਾਂ ਹਨ, ਪਰ ਜ਼ਮੀਨੀ ਪੱਧਰ 'ਤੇ ਮਰਦ ਪ੍ਰਧਾਨ ਮਾਨਸਿਕਤਾ ਨੂੰ ਬਦਲੇ ਬਿਨਾਂ ਨਾਰੀ ਮੁਕਤ ਅਸੰਭਵ ਹੈ। ਪਿਤਰਕੀ ਸੱਤਾ ਤੋੜਨੀ ਪਵੇਗੀ। ਉਹਦੇ ਵਾਸਤੇ ਔਰਤ ਨੂੰ ਸਿੱਖਿਅਤ, ਸੰਗਠਿਤ ਅਤੇ ਸੰਘਰਸ਼ਸ਼ੀਲ ਹੋਣਾ ਪਵੇਗਾ। ਜੈ ਜਨਤਾ, ਜੈ ਸੰਘਰਸ਼। ਤਾੜੀਆਂ ਦੀ ਗੜਗੜਾਹਟ ਅਤੇ ਨਾਅਰਿਆਂ ਨੇ ਅਸਮਾਨ ਗੂੰਜਣ ਲਾ ਦਿੱਤਾ। ਧਰਨੇ ਨੂੰ ਪਵਨਪ੍ਰੀਤ ਦਾ ਭਾਸ਼ਣ ਹਲੂਣ ਦੇ ਗਿਆ। ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ। ਧਰਨਾਕਾਰੀਆਂ ਦੇ ਮਨਾਂ ਵਿੱਚ ਸੀਰਤ ਦੇ ਅਗਵਾ ਹੋਣ, ਦੋਸ਼ੀਆਂ ਨੂੰ ਨਾ ਫੜਨ ਦਾ ਗੁੱਸਾ ਜਵਾਲਾਮੁਖੀ ਦੇ ਫਟਣ ਤੋਂ ਪਹਿਲਾਂ ਦੀ ਸਥਿਤੀ ਵਿੱਚ ਸੀ ਅਤੇ ਸਰਕਾਰ ਨਾਲ ਟੱਕਰ ਲੈਣ ਦੇ ਰੌਂ ਵਿੱਚ ਸੀ। ਤਣਾਅ ਸੀ। ਲੋਕਾਂ ਦੇ ਚਿਹਰੇ, ਅੱਖਾਂ ਲਾਲ ਸਨ। ਚਿੱਟੇ ਸ਼ਾਮਿਆਨੇ ਹੇਠ ਲੋਕ ਸ਼ਾਂਤ ਨਹੀਂ ਬੈਠੇ ਸਨ, ਅੱਚ ਵੀ ਮੰਨ ਰਹੇ ਸਨ। ਪਰ ਇੱਕ ਖੂੰਜੇ ਵਿੱਚ ਇੱਕ ਓਪਰੀ ਔਰਤ ਬੜੀ ਸ਼ਾਂਤੀ ਬੈਠੀ ਸੀ। ਭੀੜ ਦੇ ਤਣਾਅ ਤਲਖ਼ੀਆਂ ਵਾਲੇ ਤਣੇ ਤਪੇ ਚਿਹਰਿਆਂ ਉੱਤੇ ਉਲਟ ਉਸ ਦੇ ਮੁੱਖ 'ਤੇ ਜਲੌ ਸੀ। ਉੱਚਾ ਛੇ ਫੁੱਟ ਤੋਂ ਰਤਾ ਘੱਟ ਕੱਦ, ਉਮਰ ਦੇ ਪ੍ਰਭਾਵ ਵੀ ਆ ਗਏ ਸਨ, ਪਰ ਉਸ ਦਾ ਅਜੇ ਵੀ ਗੁੰਦਵਾਂ ਸੁਡੌਲ ਸਰੀਰ ਸੀ ਤੇ ਗਦ-ਗਦ ਕਰਦਾ ਸੀ ਲਾਲ ਸੂਹਾ ਮੁਖੜਾ। ਚਿੱਟੇ ਬਸਤਰ, ਚਿੱਟੀ ਕਮੀਜ਼ ਸਲਵਾਰ, ਦੁੱਧ ਚਿੱਟੀਆਂ ਜੁਰਾਬਾਂ, ਚਿੱਟੇ ਸਫ਼ੈਦ ਕੇਸਾਂ ਦਾ ਗਿੱਚੀ ਤੋਂ ਚੱਕਵਾਂ ਖੋਪੜੀ ਦੀ ਪਿਛਲੀ ਬੀਂਢਲ ਉੱਪਰ ਲੇਟਵੇਂ ਲੋਟ ਕੀਤਾ ਜਲੇਬੀ ਜੂੜਾ, ਸਿਰ 'ਤੇ ਕੇਸਕੀ ਤੋਂ ਵੱਖਰੇ ਢੰਗ ਨਾਲ ਬੰਨ੍ਹਿਆ ਕਾਲਾ ਪਟਕਾ, ਸਿਰ ਤੋਂ ਲੈ ਕੇ ਦੋਵੇਂ ਕੰਨਾਂ ਦੇ ਉੱਪਰ ਦੀ ਫਸਾਈ ਚਿੱਟੀ ਚੁੰਨੀ ਦੀ ਮਾਰੀ ਬੁੱਕਲ। ਚਿੱਟੇ ਪਹਿਰਾਵੇ ਵਿੱਚ ਕਾਲਾ ਪਟਕਾ ਤੇ ਘੜੀ ਦੀ ਕਾਲੀ ਚੇਨ ਫੀਤੇ ਤੋਂ ਬਿਨਾਂ ਸਾਰਾ ਕੁਝ ਚਿੱਟਾ ਸਫ਼ੈਦ ਸੀ। ਮੂੰਹ, ਧੌਣ, ਹੱਥ ਭਰਵੇਂ ਪਰ ਥੋੜ੍ਹਾ ਢਿਲਕੇ ਡੌਲਿਆਂ ਤੱਕ ਸਫ਼ੈਦ ਸੀ।
ਉਹ ਚਿੱਟੀ ਦੂਤ ਸਭ ਲਈ ਅਚੰਭਾ ਸੀ। ਚਿੱਟੇ ਬਸਤਰਾਂ ਵਾਲੀ ਬੀਬੀ ਦਾ ਨਾਮ ਸਤਵੰਤ ਸੀ। ਹਰੀਕੇ ਪੱਤਣ ਉਸ ਦਾ ਮਲਾਗਰ ਆਸ਼ਰਮ ਬਣਿਆ ਹੋਇਆ। ਦੋਵੇਂ ਦਰਿਆਵਾਂ ਦੇ ਸੰਗਮ ਵਾਲਾ ਪੁਲ ਲੰਘਣ ਸਾਰ ਮਾਝੇ ਦੇ ਪਹਿਲੇ ਪਿੰਡ ਹਰੀਕੇ ਵੜਨ ਤੋਂ ਪਹਿਲਾਂ ਖੱਬੇ ਪਾਸੇ ਮਾਤਾ ਸਤਵੰਤ ਦਾ ਆਸ਼ਰਮ ਸੜਕ ਤੋਂ ਅੱਧਾ ਮੀਲ ਹਟਵਾਂ ਹੈ। ਆਸ਼ਰਮ ਕੀ ਕੱਚੀਆਂ ਇੱਟਾਂ, ਅੱਧ ਪੱਕੇ ਪੰਜ ਸੱਤ ਕੋਠੜੇ ਹਨ। ਇੱਕ ਮਾਤਾ ਸਤਵੰਤ ਦੀ ਝੁੱਗੀ ਹੈ। ਉੱਪਰੋਂ ਕੱਖ ਕਾਨਿਆਂ ਦੀ ਦਿਸਦੀ ਝੁੱਗੀ ਅੰਦਰੋਂ ਸਾਫ਼ ਸੁਥਰੀ ਪੱਕੀਆਂ ਇੱਟਾਂ ਦੀ ਬਣੀ, ਪਲਸਤਰ ਤੇ ਰੰਗ ਰੋਗਨ ਕੀਤੀ ਹੋਈ ਹੈ। ਇੱਕ ਪੱਕਾ ਦਰਬਾਰ ਹਾਲ ਹੈ, ਜਿਸ ਵਿੱਚ ਮੱਸਿਆ ਸੰਗਰਾਂਦ ਤਿੱਥ ਤਿਉਹਾਰ ਨੂੰ ਭੋਗ ਪੈਂਦਾ ਹੈ। ਸਵੇਰੇ ਸ਼ਾਮ ਜਪ ਸਾਹਿਬ, ਰਹਿਰਾਸ ਦਾ ਨਿਤਨੇਮ ਹੁੰਦਾ ਹੈ। ਇਸ ਆਸ਼ਰਮ ਵਿੱਚ ਪੁੱਤਾਂ ਬਾਹਰੀਆਂ ਮਾਵਾਂ ਹੀ ਰਹਿੰਦੀਆਂ ਹਨ, ਜਿਨ੍ਹਾਂ ਦੇ ਪੁੱਤ ਚੁਰਾਸੀ ਦੀ ਭੇਟ ਚੜ੍ਹ ਗਏ ਸਨ। ਮਾਂ ਚਾਹੇ ਖਾੜਕੂ ਦੀ ਹੋਵੇ, ਪੁਲਿਸ ਵਾਲੇ ਦੀ ਜਾਂ ਆਮ ਆਦਮੀ ਦੀ, ਮਾਤਾ ਸਤਵੰਤ ਮਾਵਾਂ ਵਿੱਚ ਫ਼ਰਕ ਨਹੀਂ ਕਰਦੀ। ਜਿਸ ਮਾਂ ਦਾ ਕੋਈ ਨਹੀਂ ਹੁੰਦਾ, ਉਹਦੀ ਮਾਂ ਮਾਤਾ ਸਤਵੰਤ ਹੈ। ਸਤਵੰਤ ਆਪ ਉਸ ਜੰਗ ਵਿੱਚ ਪੁੱਤ ਤੇ ਪਤੀ ਗੁਆ ਚੁੱਕੀ ਹੈ। ਪਤੀ ਦੀ ਅਣਪਛਾਤੀ ਮੌਤ ਬਾਅਦ ਉਹ ਸੁਲਤਾਨਵਿੰਡ ਛੱਡ ਕੇ ਹਰੀਕੇ ਆ ਬੈਠੀ ਸੀ। ਦਰਿਆ ਦੀ ਮਾਰ ਤੋਂ ਬਚਦੀ ਉੱਚੀ ਥਾਂ ਆਪਣੇ ਖੇਤ ਵਿੱਚ ਉਸ ਸ਼ਰਨ ਆ ਪਾਈ ਸੀ ਤੇ ਬੇਖ਼ੌਫ਼ ਹੋ ਬੈਠ ਗਈ ਸੀ। ਉਸ ਕੋਲ ਦੁਖਿਆਰੀਆਂ ਔਰਤਾਂ ਆਉਣ ਲੱਗੀਆਂ ਸਨ। ਉਹ ਸਿਰਫ਼ ਮਾਵਾਂ ਨੂੰ ਹੀ ਰਹਿਣ ਦਿੰਦੀ। ਜਵਾਨ ਵਿਧਵਾਵਾਂ ਨੂੰ ਘਰ ਵਸਾਉਣ ਨੂੰ ਕਹਿੰਦੀ, ਬਣਦੀ ਸਰਦੀ ਮਦਦ ਵੀ ਕਰਦੀ। ਮਸ਼ਕੂਕ ਦਹਿਸ਼ਤਗਰਦਾਂ ਅਤੇ ਸ਼ੱਕੀ ਪੁਲਿਸੀਆਂ ਨੂੰ ਉਹ ਸੂਈ ਬਘਿਆੜੀ ਵਾਂਗੂੰ ਪੈਂਦੀ ਅਤੇ ਆਸ਼ਰਮ 'ਚੋਂ ਕੱਢ ਕੇ ਸਾਹ ਲੈਂਦੀ। ਮੈਨੂੰ ਤਾਂ ਭਾਈ ਉਦੋਂ ਦਾ ਸੁੱਖ ਦਾ ਸਾਹ ਆਊ, ਜਦੋਂ ਮੇਰੀ ਇਸ ਬਾਲੜੀ ਧੀ ਸੀਰਤ ਨੂੰ ਇਨਸਾਫ਼ ਮਿਲਿਆ। ਮੈਂ ਲਫੰਗੇ ਰੌਬਨ ਤੇ ਉਸ ਦੀ ਜ਼ਾਲਮ ਮਾਂ ਦੀ ਸਜ਼ਾ ਤੱਕ ਇੱਥੇ ਰਹਾਂਗੀ। ਬਬਲੀ ਨੂੰ ਸੀਖਾਂ ਪਿੱਛੇ ਸੁੱਟ ਕੇ ਮੇਰੀ ਰੂਹ ਠਰੇਗੀ। ਮੈਂ ਓਨਾ ਚਿਰ ਇੱਥੇ ਹੋਟਲ ਵਿੱਚ ਪੱਕਾ ਕਮਰਾ ਲੈ ਕੇ ਰਹਿਣ ਡਈ ਪਈ ਆਂ। ਐਕਸ਼ਨ ਕਮੇਟੀ ਦੀ ਹਰ ਮਦਦ ਕਰਾਂਗੀ, ਤਨ ਮਨ ਧਨ ਨਾਲ। ਮਾਤਾ ਸਤਵੰਤ ਨੇ ਸਟੇਜ 'ਤੇ ਆਪਣਾ ਪਰਿਚੈ ਦੇ ਕੇ ਸਥਾਨ ਗ੍ਰਹਿਣ ਕਰ ਲਿਆ। ਸਾਰਾ ਪੰਡਾਲ ਉਸ ਨੂੰ ਅਚੰਭੇ ਨਾਲ ਵੇਖ ਰਿਹਾ ਸੀ। ਔਰਤਾਂ ਦੇ ਜ਼ਬਰਦਸਤ ਮੁਜ਼ਾਹਰੇ ਨੇ ਪ੍ਰਸ਼ਾਸਨ ਨੂੰ ਭਾਜੜਾਂ ਪਾ ਦਿੱਤੀਆਂ। ਡੀ ਸੀ ਨੇ ਉਸੇ ਸ਼ਾਮ ਮੀਟਿੰਗ ਸੱਦ ਲਈ। ਗੰਭੀਰ ਜਿਹਾ ਨੌਜਵਾਨ ਡੀ ਸੀ ਅਲੂਆ ਜਿਹਾ ਜਵਾਕ ਲੱਗਦਾ ਸੀ। ਉਸ ਦਾ ਕੱਦ ਮਧਰਾ ਸੀ ਅਤੇ ਹੱਥ-ਪੈਰ ਨਿੱਕੇ-ਨਿੱਕੇ। ਉਹ ਟਾਪਰ ਆਈ ਏ ਐਸ ਅਫ਼ਸਰ ਸੀ। ਐਸ ਐਸ ਪੀ ਸਾਹਬ, ਲੋਗਾਂ ਕਾ ਕਰਾਊਡ ਵੜ੍ਹਦਾ ਜਾਂਦਾ ਹੈਗਾ। ਡੀ ਸੀ ਮੋਟੀ ਗੋਗੜ ਵਾਲੇ ਲੰਬੇ-ਚੰਬੇ ਪੁਲਿਸ ਕਪਤਾਨ ਦੇ ਮਸਾਂ ਛਾਤੀ ਤੱਕ ਆਉਂਦਾ ਸੀ। ਕਿਉਂ ਫ਼ਿਕਰ ਕਰਦੇ ਓ ਜਨਾਬ, ਸਭ ਕੁਝ ਕੰਟਰੋਲ 'ਚ ਐ। ਉਹਨਾਂ ਦੋਵਾਂ ਨਾਲ ਡੀ ਐਸ ਪੀ ਤੇ ਮੌਂਟੀ ਰਾਵਲ ਵੀ ਬੈਠੇ ਸਨ। Sir, C M house interested ਐ ਕੇਸ 'ਚ। ਕਾਕਾ ਜੀ ਦੀਆਂ ਸਪੱਸ਼ਟ ਹਦਾਇਤਾਂ ਹਨ ਕਿ ਕਿਸੇ ਨੂੰ ਅਰੈਸਟ ਨਹੀਂ ਕਰਨਾ।
ਭਾਈ ਸਾਹਬ, ਲਾਅ ਐਂਡ ਆਰਡਰ ਕੀ ਸਥਿਤੀ ਖ਼ਰਾਬ ਹੋ ਰਹੀ ਹੈਗੀ। ਲੋਕਾਂ 'ਚ ਪ੍ਰੋਟੈਸਟ ਬੜ੍ਹ ਰਿਹਾ, ਸਰਕਾਰ ਕੀ ਬਦਨਾਮੀ ਹੋ ਰਹੀ ਹੈਗੀ। ਉਹਨਾਂ ਨੂੰ ਸਭ ਪਤੈ ਸਰ, ਉੱਪਰਲਿਆਂ ਨੂੰ। ਆਪਾਂ ਉਹਨਾਂ ਤੋਂ ਬਾਹਰ ਨਹੀਂ ਚੱਲ ਸਕਦੇ। ਕਾਕਾ ਜੀ ਦੀ ਖ਼ਾਸ ਐ ਰੌਬਨ ਫੈਮਿਲੀ। ਰੌਬਨ ਦਾ ਫਾਦਰ ਬੈਠਾ ਹੀ ਸੀ ਐਮ ਹਾਊਸ 'ਚ ਐ। ਡੀ ਸੀ ਸਾਹਬ, ਤੁਸੀਂ ਨਿਸ਼ਚਿੰਤ ਰਹੋ। ਐਵੇਂ ਚਾਰ ਲਗਾੜੇ ਤੇ ਚਾਰ ਵਿਹਲੜ ਇਕੱਠੇ ਹੋਏ ਨੇ, ਜਿਨ੍ਹਾਂ ਨੂੰ ਘਰੇ ਨਹੀਂ ਕੋਈ ਪੁੱਛਦਾ, ਇੱਥੇ ਲੀਡਰੀ ਚਮਕਾਉਂਦੇ ਫਿਰਦੇ ਨੇ। ਜੇ ਬਾਹਲਾ ਸਿਰ ਚੜ੍ਹਦੇ ਦਿਸੇ ਤਾਂ ਐਸ ਐਸ ਪੀ ਸਾਹਬ, ਚਾਰ ਮਾਰਿਓ ਢੂਹੀ 'ਚ ਡਾਂਗਾਂ, ਪੰਜ ਸੱਤ ਲੀਡਰਾਂ 'ਤੇ ਕੇਸ ਪਾ ਕੇ ਜੇਲ੍ਹ ਸਿੱਟ ਦਿਓ, ਪਿਛਲੀ ਭੀੜ ਤਿੱਤਰ ਹੋਜੂ। ਕਾਕੇ ਰੌਬਨ ਨੂੰ ਤੱਤੀ ਵਾ ਨਹੀਂ ਲੱਗਣੀ ਚਾਹੀਦੀ। ਮੌਂਟੀ ਰਾਵਲ ਦਾ ਲਹਿਜਾ ਹੁਕਮਰਾਨਾ ਸੀ ਤੇ ਬੋਲ ਹੁਕਮੀਆ। ਡੀ ਸੀ ਭੱਠੀ ਵਿੱਚ ਪਏ ਮੱਕੀ ਦੇ ਦਾਣੇ ਵਾਂਗ ਬੁੜ੍ਹਕ ਕੇ ਰਹਿ ਗਿਆ। ਧਰਨਾ ਦੂਜੇ ਦਿਨ ਫਿਰ ਲੱਗ ਗਿਆ। ਗਿਣਤੀ ਹੋਰ ਵਧ ਗਈ। ਦੁਸਹਿਰੇ ਵਾਲੇ ਦਿਨ ਇੱਕੀ ਅਕਤੂਬਰ ਦੇ ਅਰਥੀ ਫੂਕ ਮੁਜ਼ਾਹਰੇ ਦੀ ਤਿਆਰੀਆਂ, ਅਪੀਲਾਂ ਹੋਣ ਲੱਗੀਆਂ। ਜ਼ਿਲ੍ਹਾ ਪ੍ਰਸ਼ਾਸਨ ਐਕਸ਼ਨ ਕਮੇਟੀ ਦੇ ਐਕਸ਼ਨਾਂ 'ਤੇ ਵੀ ਘੋਖਵੀਂ ਨਜ਼ਰ ਰੱਖ ਰਹੇ ਸੀ। ਉੱਪਰੋਂ ਹੁਕਮ ਆ ਰਹੇ ਸਨ। ਮੌਂਟੀ ਰਾਵਲ ਕਾਕਾ ਜੀ ਦਾ ਦੂਤ ਬਣ ਜ਼ਿਲ੍ਹਾ ਅਧਿਕਾਰੀਆਂ ਨੂੰ ਹੁਕਮ ਦੇ ਰਿਹਾ ਸੀ। ਕਾਕਾ ਜੀ ਦਾ ਹੁਕਮ ਐ, ਮੁੰਡੇ ਫੜਨੇ ਨਹੀਂ। ਕਾਕਾ ਜੀ ਦੇ ਆਦੇਸ਼ ਹਨ ਕਿ ਰੌਬਨ ਕੇ ਘਰੇ ਰੇਡ ਨਹੀਂ ਮਾਰਨੀ। ਘਰ ਦਾ ਕੋਈ ਜੀਅ ਨਹੀਂ ਫੜਨਾ, ਈਵਨ ਕੋਈ ਨੌਕਰ ਵੀ ਨਹੀਂ ਚੱਕਣਾ। ਉੱਪਰੋਂ ਹੁਕਮ ਨੇ, ਐਕਸ਼ਨ ਕਮੇਟੀ ਦੇ ਲੀਡਰਾਂ ਨੂੰ ਬਹੁਤੀ ਲਿਫਟ ਨਹੀਂ ਦੇਣੀ। ਉਹਨਾਂ ਦੇ ਬੰਦੇ ਗੰਢ ਕੇ ਪਾੜੋ। ਸੀ ਐਮ ਹਾਊਸ 'ਚੋਂ ਆਰਡਰ ਨੇ, ਕਾਕਾ ਜੀ ਸੀਰਤ ਦੇ ਘਰ ਜਾਣਗੇ, ਗਰਾਊਂਡ ਤਿਆਰ ਕਰੋ। ਮੌਂਟੀ ਦੇ ਆਰਡਰਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਭਾਜੜਾਂ ਪਾ ਦਿੱਤੀਆਂ। ਰਾਵਲ ਦਾ ਦੁਸਹਿਰਾ ਦੂਰ-ਦੂਰ ਤੱਕ ਮਸ਼ਹੂਰ ਸੀ। ਹਰ ਸਾਲ ਬੜੀ ਧੂਮ-ਧਾਮ ਨਾਲ ਪੱਕੇ ਤਲਾਅ ਵਿੱਚ ਮਨਾਇਆ ਜਾਂਦਾ ਸੀ। ਇਸੇ ਤਲਾਅ ਵਿੱਚ ਹੋ ਰਹੀ ਰਾਮਲੀਲਾ ਸਮੇਂ ਫਟੇ ਬੰਬ ਨਾਲ ਦਸ-ਬਾਰਾਂ ਦਰਸ਼ਕਾਂ ਸਮੇਤ ਰਾਮ ਤੇ ਹਨੂਮਾਨ ਬਣੇ ਮੁੰਡੇ ਮਾਰੇ ਗਏ ਸਨ। ਰਾਮ ਬਣਿਆ ਮੁੰਡਾ ਮੰਡੀ ਦੇ ਸੇਠਾਂ ਆੜ੍ਹਤੀਆਂ ਦਾ ਸੀ। ਹਨੂਮਾਨ ਦੇ ਰੋਲ ਵਾਲਾ ਲੜਕਾ ਬਾਲਮੀਕੀਆਂ ਦਾ ਸੀ। ਮੰਡੀ ਦੇ ਲਾਲਿਆਂ ਨੇ ਰਾਮ ਦੇ ਨਾਮ ਦੀ ਕਮੇਟੀ ਬਣਾ ਲਈ ਸੀ। ਕੁਝ ਸਾਲ ਰੁਕ ਕੇ ਪਹਿਲਾਂ ਤੋਂ ਵੀ ਵੱਧ ਜੋਸ਼ ਤੇ ਉਤਸ਼ਾਹ ਨਾਲ ਰਾਮਲੀਲਾ ਕਰਾਉਣ ਲੱਗੇ ਸਨ। ਦੁਸਹਿਰਾ ਮਨਾਉਂਦੇ ਸਨ। ਬਾਲਮੀਕੀ ਆਪਣੇ ਮੁੰਡੇ ਨੂੰ ਭੁੱਲ-ਭੁਲਾ ਗਏ ਸਨ। ਸਾਲ ਬਾਅਦ ਰਾਮਲੀਲਾ ਕਮੇਟੀ ਵਾਲੇ ਬਾਲਮੀਕੀ ਮੁੰਡੇ ਦੇ ਬਾਪ ਦੇ ਗਲ ਵਿੱਚ ਪਰਨਾ ਪਾ ਦਿੰਦੇ ਸਨ ਤੇ ਬੱਸ। ਹੁਣ ਤਾਂ ਕਈ ਸਾਲਾਂ ਦਾ ਬਾਪ ਵੀ ਮਰ ਗਿਆ ਸੀ। ਕੰਮ ਖ਼ਤਮ। ਰਾਮ ਦੇ ਰੋਲ ਵਾਲੇ ਮੁੰਡੇ ਨੂੰ ਮੰਡੀ ਦਾ ਸ਼ਹੀਦ ਬਣਾ ਕੇ ਉਸਦਾ ਆੜ੍ਹਤੀਆ ਬਾਪ ਕਈ ਸੈਲਰਾਂ ਦਾ ਮਾਲਕ ਬਣ ਗਿਆ ਸੀ। S S P D F S O ਨੂੰ ਨਾਲ ਲੈ ਕੇ ਆਪ ਸੈਲਰ 'ਤੇ ਗਿਆ। ਸੈਲਰ 'ਤੇ ਹੀ ਪ੍ਰੈਸ ਕਾਨਫਰੰਸ ਬੁਲਾ ਕੇ ਸੇਠ ਤੋਂ ਬਿਆਨ ਦਵਾ ਦਿੱਤਾ।
ਕਾਕਾ ਜੀ ਦੁਸਹਿਰੇ ਮੌਕੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲਿਆਂ ਨੂੰ ਅਗਨੀ ਭੇਂਟ ਕਰਨਗੇ। ਰਾਮਲੀਲਾ ਕਮੇਟੀ ਤੇ ਪ੍ਰਸ਼ਾਸਨ ਹੱਥਾਂ-ਪੈਰਾਂ 'ਚ ਆ ਗਏ। ਹਰ ਰੋਜ਼ ਮੀਟਿੰਗਾਂ ਹੁੰਦੀਆਂ, ਵਿਚਾਰਾਂ ਹੁੰਦੀਆਂ, ਰਾਏ-ਮਸ਼ਵਰੇ ਕੀਤੇ ਜਾਂਦੇ, ਡਿਊਟੀਆਂ ਲੱਗਦੀਆਂ। ਪੁਲਿਸ ਨੇ ਸਾਰੇ ਪ੍ਰਬੰਧ ਕਰ ਲਏ। ਸੀ I D ਦੇ ਬੰਦੇ ਫਿੱਟ ਕਰ ਦਿੱਤੇ। ਐਕਸ਼ਨ ਕਮੇਟੀ ਦੇ ਆਗੂਆਂ ਦੇ ਪਿੱਛੇ ਲਾ ਦਿੱਤੇ। ਐਸ ਡੀ ਐਮ ਸੀਰਤ ਦੇ ਮਾਪਿਆਂ ਨੂੰ ਮਿਲਿਆ। ਉਹਨਾਂ ਐਕਸ਼ਨ ਕਮੇਟੀ ਕੋਲ ਤੋਰ ਦਿੱਤਾ। ਐਕਸ਼ਨ ਕਮੇਟੀ ਮੰਨ ਗਈ। ਕਾਕਾ ਜੀ ਦਾ ਦੁਸਹਿਰੇ ਵਾਲੇ ਦਿਨ ਸ਼ਾਮੀਂ ਸੱਤ ਵਜੇ ਸੀਰਤ ਦੇ ਘਰ ਆਉਣਾ ਪੱਕ ਗਿਆ। ਮੰਡੀ ਵਿੱਚ ਤਿਆਰੀਆਂ ਦਾ ਘਮਸਾਣ ਪਿਆ ਹੋਇਆ ਸੀ। ਐਕਸ਼ਨ ਕਮੇਟੀ ਵੱਲੋਂ ਇੱਕ ਅਕਤੂਬਰ ਦੁਸਹਿਰੇ ਵਾਲੇ ਦਿਨ ਦੇ ਮੁਜ਼ਾਹਰੇ ਦੀ ਤਿਆਰੀ ਕੀਤੀ ਜਾ ਰਹੀ ਸੀ। ਰਾਮਲੀਲਾ ਕਮੇਟੀ ਹਰ ਰਾਤ ਰਾਮਲੀਲਾ ਕਰਦੀ, ਕਾਕਾ ਜੀ ਦੇ ਆਉਣ ਦੀ ਸੂਚਨਾ ਦਿੱਤੀ ਜਾਂਦੀ। ਉਹ ਦੁਸਹਿਰੇ ਦੇ ਪ੍ਰੋਗਰਾਮ ਬਣਾਉਂਦੇ। ਹਾਲਾਤ ਦਾ ਲਾਹਾ ਲੈ ਕੇ ਉਹਨਾਂ ਸਾਰੇ ਪ੍ਰਬੰਧ ਪ੍ਰਸ਼ਾਸਨ ਸਿਰ ਸੁੱਟ ਦਿੱਤੇ ਸਨ। ਸਕਿਉਰਿਟੀ ਕਾਰਨ ਤਿੰਨ ਪੁਤਲੇ ਪੁਲਿਸ ਦੀ ਨਿਗਰਾਨੀ ਹੇਠ ਬਣ ਰਹੇ ਸਨ। ਪੱਕੇ ਤਲਾਅ ਵਿੱਚ ਪੁਤਲੇ ਬਣਨ ਦੀ ਨਿਗਰਾਨੀ ਲਈ ਪੱਕੀ ਗਾਰਦ ਲਾ ਦਿੱਤੀ ਸੀ। ਬਾਕੀ ਸਭ ਤਾਂ ਪ੍ਰਸ਼ਾਸਨ ਦੀ ਇੱਛਾ ਅਨੁਸਾਰ ਹੋ ਰਿਹਾ ਸੀ, ਪਰ ਐਕਸ਼ਨ ਕਮੇਟੀ ਦਾ ਕੋਈ ਮੇਨ ਆਗੂ ਉਹ ਪੱਟ ਨਹੀਂ ਸਕੇ ਸਨ। ਮੰਡੀ ਦੇ ਇੱਕ ਦੋ ਚਾਲੂ ਜਿਹੇ ਸਮਾਜ ਸੇਵੀ ਘਰੇ ਬਹਾਉਣ ਅਤੇ ਇੱਕ ਆਗੂ ਨੂੰ ਗੰਢਣ ਤੋਂ ਇਲਾਵਾ ਕੋਈ ਖਾਸ ਕਾਮਯਾਬੀ ਨਹੀਂ ਸੀ ਮਿਲੀ। ਰਾਮਲੀਲਾ ਕਮੇਟੀ ਦੀਆਂ ਤਿਆਰੀਆਂ ਜ਼ੋਰਾਂ 'ਤੇ ਸਨ। ਦੁਸਹਿਰੇ ਵਾਲੇ ਦਿਨ ਲਈ ਪੱਕੇ ਤਲਾਅ ਦੀ ਸਟੇਜ ਵੱਡੀ ਕਰ ਲਈ ਸੀ। ਤਲਾਅ ਵਿੱਚ ਆਉਣ ਤੋਂ ਪਹਿਲਾਂ ਚਾਹ ਪਾਰਟੀ ਅਤੇ ਬਾਅਦ ਵਿੱਚ ਖਾਸ-ਖਾਸ ਬੰਦਿਆਂ ਲਈ ਡਰਿੰਕ ਅਤੇ ਡਿਨਰ ਦੇ ਪ੍ਰਬੰਧ ਹੋ ਗਏ ਸਨ। ਰਾਮਲੀਲਾ ਕਮੇਟੀ ਦੇ ਆਗੂ ਸੀਰਤ ਅਗਵਾ ਕਾਂਡ ਦੀ ਆੜ ਵਿੱਚ ਮੁੱਖ ਮੰਤਰੀ ਤੋਂ ਫਾਇਦੇ ਲੈਣ ਦੀਆਂ ਸਕੀਮਾਂ ਘੜ ਰਹੇ ਸਨ। ਉਹ ਫੰਕਸ਼ਨ ਵਾਲੀ ਥਾਂ ਪੱਕਾ ਤਲਾਅ ਤੇ ਮੰਡੀ ਨੂੰ ਲਿਸ਼ਕਾ ਰਹੇ ਸਨ। ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਸਾਰੀਆਂ ਤਿਆਰੀਆਂ ਹੋ ਗਈਆਂ। ਸਾਰੇ ਬਾਜ਼ਾਰਾਂ, ਸਦਭਾਵਨਾ ਚੌਕ, ਰੇਲਵੇ ਰੋਡ ਉੱਪਰ ਚਮਕੀਲੀਆਂ ਝੰਡੀਆਂ, ਪਤੰਗੀਆਂ ਟੰਗ ਦਿੱਤੀਆਂ। ਦੁਕਾਨਾਂ ਉੱਪਰ ਬਿਜਲੀ ਦੀਆਂ ਲੜੀਆਂ ਲਮਕਾ ਕੇ ਚਲਾ ਦਿੱਤੀਆਂ। ਹਰੀ, ਪੀਲੀ, ਨੀਲੀ, ਲਾਲ ਰੌਸ਼ਨੀ ਨਾਲ ਬਾਜ਼ਾਰ ਜਗਮਗ-ਜਗਮਗ ਕਰਨ ਲੱਗੇ। ਪੱਕੇ ਤਲਾਅ ਦੇ ਚਾਰੇ ਪਾਸੇ ਲਾਈਟਿੰਗ ਕਰ ਦਿੱਤੀ ਗਈ। ਸਟੇਜ 'ਤੇ ਸੁਨਹਿਰੀ ਸ਼ਾਮਿਆਨੇ ਲਾ ਕੇ ਸੋਫਾ ਸੈੱਟ ਲਾ ਦਿੱਤੇ। ਸਾਊਂਡ ਸਿਸਟਮ ਇੱਕ ਦਿਨ ਪਹਿਲਾਂ ਹੀ ਫਿੱਟ ਕਰਕੇ ਚਾਲੂ ਕਰ ਦਿੱਤਾ। ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਅਸਮਾਨ ਨੂੰ ਛੂੰਹਦੇ ਸਨ। ਲੰਮੇ-ਸਲੰਮੇ ਬਾਂਸ ਜੋੜ ਕੇ ਉਹਨਾਂ ਵਿੱਚ ਵੱਡੇ-ਵੱਡੇ ਬੰਬ-ਪਟਾਕੇ ਫਿੱਟ ਕਰ ਦਿੱਤੇ ਸਨ। ਚਮਕੀਲੇ ਕਾਗਜ਼ ਨਾਲ ਬਾਂਸ ਦਾ ਢਾਂਚਾ ਢੱਕ ਕੇ ਪੁਤਲੇ ਸਮਰਥਕ ਰਾਵਣ, ਕੁੰਭਕਰਨ, ਮੇਘਨਾਥ ਬਣਾ ਦਿੱਤੇ ਸਨ, ਜਿਨ੍ਹਾਂ ਦੇ ਵੱਡੇ-ਵੱਡੇ ਸਿਰ ਹੇਠ ਹਿੱਲਦੇ ਜਬਾੜੇ ਕਹਿ ਰਹੇ ਸਨ। ਤੁਸੀਂ ਸਾਨੂੰ ਕੀ ਸਾੜੋਗੇ ਭਲਿਓ ਲੋਕੋ? ਸਾਡਾ ਬੰਸ ਹਰੀ ਕਾਇਮ ਹੈ। ਹਰ ਸਾਲ ਸਾੜੇ ਤੋਂ ਵੀ ਅਸੀਂ ਮੱਚਦੇ ਨਹੀਂ।
ਸਰਕਾਰ। ਰਾਮਲੀਲਾ ਕਮੇਟੀ ਦੇ ਪ੍ਰਬੰਧਾਂ ਅਤੇ ਉਤਸ਼ਾਹ ਨੇ ਐਕਸ਼ਨ ਕਮੇਟੀ ਨੂੰ ਸੋਚੀਂ ਪਾਈ ਹੋਇਆ ਸੀ। ਕੋਈ ਥੋੜ੍ਹਦਿਲੇ ਤਾਂ ਦਿਲ ਛੱਡ ਰਹੇ ਸਨ। ਐਕਸ਼ਨ ਕਮੇਟੀ ਮੈਂਬਰਾਂ ਦੇ ਨਾਲ ਸ਼ਹਿਰ ਵਾਸੀਆਂ ਦੇ ਹੋਸ਼ ਉੱਡ ਗਏ। ਦਿਲ ਬਿਲਕੁਲ ਹੀ ਟੁੱਟ ਗਏ, ਜਦੋਂ ਦਿਨ ਚੜ੍ਹਨਸਾਰ ਖ਼ਬਰ ਘਰ-ਘਰ ਆ ਡਿੱਗੀ। ਰੌਬਨ ਅਤੇ ਸੀਰਤ ਨੇ ਧਾਰਮਿਕ ਰਹੁ-ਰੀਤਾਂ ਨਾਲ ਕਿਸੇ ਅਣਦੱਸੀ ਥਾਂ ਵਿਆਹ ਕਰਵਾ ਲਿਆ। ਇਹ ਵਿਆਹ ਦੋਹਾਂ ਦੀ ਇੱਛਾ ਨਾਲ ਕਿਸੇ ਡਰ ਤੋਂ ਬਿਨਾਂ ਸੰਪੂਰਨ ਹੋਇਆ। ਵੱਡੀਆਂ-ਵੱਡੀਆਂ ਖ਼ਬਰਾਂ ਦੇ ਨਾਲ ਸਾਰੇ ਅਖ਼ਬਾਰਾਂ ਨੇ ਰੰਗੀਨ ਤਸਵੀਰਾਂ ਵੀ ਛਾਪੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਸੀਰਤ ਨੇ ਲਾਲ ਚੂੜਾ ਤੇ ਲਹਿੰਗਾ ਪਾਇਆ ਹੋਇਆ ਸੀ। ਰੌਬਨ ਨੇ ਅਚਕਨ ਨਾਲ ਸਿਹਰਾ ਬੰਨ੍ਹਿਆ ਹੋਇਆ ਸੀ। ਸੀਰਤ ਦੀ ਮਾਂਗ ਵਿੱਚ ਭਰੇ ਸੰਧੂਰ ਦੀ ਫੋਟੋ ਜ਼ੂਮ ਕਰਕੇ ਲੱਗੀ ਹੋਈ ਸੀ। ਰੌਬਨ ਦੇ ਪਿੱਛੇ ਪੱਲਾ ਫੜੀ ਖੜ੍ਹੀ ਸੀਰਤ ਦੀ ਫੋਟੋ ਸੀ, ਜਿਵੇਂ ਲਾਵਾਂ ਫੇਰੇ ਲੈ ਰਹੀ ਹੋਵੇ। ਇੱਕ ਫੋਟੋ ਵਿੱਚ ਦੋਵਾਂ ਨੇ ਇੱਕ-ਇੱਕ ਬਾਂਹ ਉੱਪਰ ਨੂੰ ਚੁੱਕੀ ਹੋਈ ਸੀ, ਜਿਵੇਂ ਕਿਸੇ ਮੰਦਰ ਦਾ ਟੱਲ ਖੜਕਾਉਂਦੇ ਹੋਣ। ਹੋਰ ਵੀ ਫੋਟੋਆਂ ਸਨ, ਹਰੇਕ ਅਖ਼ਬਾਰ ਵਿੱਚ ਅੱਡ-ਅੱਡ ਲੱਗੀਆਂ ਸਨ। ਕੋਈ ਵੀ ਤਸਵੀਰ ਦੋ ਵਾਰੀ ਨਹੀਂ ਸੀ ਛਪੀ। ਐਕਸ਼ਨ ਕਮੇਟੀ ਦੇ ਪੈਰਾਂ ਹੇਠ ਧਰਤੀ ਕੰਬ ਗਈ। ਕਮੇਟੀ ਲੀਡਰਾਂ ਦੇ ਸਿਰਾਂ ਵਿੱਚ ਸੌ-ਸੌ ਘੜਾ ਪਾਣੀ ਦਾ ਪੈ ਗਿਆ। ਉਹਨਾਂ ਦੇ ਔਸਾਨ ਮਾਰੇ ਗਏ, ਜਿਵੇਂ ਗੰਜੇ ਸਿਰ ਵਿੱਚ ਕਿਸੇ ਨੇ ਜ਼ੋਰ ਦੀ ਡੰਡਾ ਮਾਰਿਆ ਹੋਵੇ। ਸ਼ਬਦਾਂ ਦੇ ਬੰਬਾਂ ਨੇ ਅਤੇ ਅਖ਼ਬਾਰਾਂ ਦੀਆਂ ਮਿਜ਼ਾਈਲਾਂ ਨੇ ਸੀਰਤ ਘੋਲ ਦੇ ਪੱਚਰੇ ਉਡਾ ਦਿੱਤੇ। ਖ਼ਬਰਾਂ ਪੜ੍ਹ ਸੁਣ ਕੇ ਲਖਵੀਰ ਨੇ ਕਾਰ ਸੰਧੂਕਿਆਂ ਤੋਂ ਮੰਡੀ ਨੂੰ ਛੰਡ ਦਿੱਤੀ। ਸਾਰੇ ਰਾਹ ਉਹ ਮੋਬਾਈਲ 'ਤੇ ਫੋਨ ਘੁਮਾਈ ਗਿਆ। ਐਕਸ਼ਨ ਕਮੇਟੀ ਮੈਂਬਰਾਂ ਦੇ ਟੁੱਟੇ ਹਰਾਸ ਗੰਢਦਾ ਸੰਢਦਾ ਆਇਆ। ਮੰਡੀ ਤੱਕ ਆਉਂਦਿਆਂ ਉਸ ਸਾਰੇ ਆਗੂਆਂ ਨਾਲ ਸੰਪਰਕ ਕਰਕੇ ਆਪੋ-ਆਪਣੇ ਸੰਗਠਨਾਂ ਵਿੱਚ ਰਾਬਤਾ ਬਣਾਉਣ ਨੂੰ ਕਹਿ ਦਿੱਤਾ ਸੀ। ਉੱਧਰ ਦੀਪਕ ਨੇ ਗੁਰਮੀਤ ਤੇ ਪਵਨਪ੍ਰੀਤ ਨਾਲ ਗੱਲ ਕੀਤੀ। ਟੁੱਟੇ ਦਿਲਾਂ ਤੇ ਥਿੜਕਦੇ ਕਦਮਾਂ ਨਾਲ ਉਹਨਾਂ ਛੋਟੇ ਹਾਥੀ 'ਤੇ ਸਪੀਕਰ ਬੰਨ੍ਹ ਲਿਆ। ਤਿੰਨੇ ਛੋਟੇ ਹਾਥੀ ਦੇ ਪਿਛਲੇ ਪਾਸੇ ਬਾਡੀ 'ਚ ਖੜ੍ਹੇ ਹੋ ਗਏ। ਗੱਡੀ ਬਾਜ਼ਾਰਾਂ, ਗਲੀਆਂ, ਮੁਹੱਲਿਆਂ, ਬਸਤੀਆਂ, ਕਲੋਨੀਆਂ ਵਿੱਚ ਘੁੰਮਣ ਲੱਗੀ। ਸਪੀਕਰ 'ਚੋਂ ਆਵਾਜ਼ ਆਉਣ ਲੱਗੀ। ਮੰਡੀ ਨਿਵਾਸੀਓ ਭਰਾਵੋ, ਅਸੀਂ ਸੀਰਤ ਅਗਵਾ ਕਾਂਡ ਕਮੇਟੀ ਵੱਲੋਂ ਬੇਨਤੀਆਂ ਕਰਨ ਆਏ ਹਾਂ। ਸੱਚਾਈ ਦੱਸਣ ਆਏ ਹਾਂ। ਅਖ਼ਬਾਰਾਂ ਵਿੱਚ ਛਪੀਆਂ ਅਤੇ ਟੀ ਵੀ ਉੱਪਰ ਆ ਰਹੀਆਂ ਖ਼ਬਰਾਂ ਸਰਾਸਰ ਝੂਠੀਆਂ ਨੇ। ਕੁੜੀ ਦੇ ਫ਼ਰਜ਼ੀ ਵਿਆਹ ਦੀਆਂ ਫੋਟੋਆਂ ਲਾਈਆਂ ਪਈਆਂ। ਇਸ ਨਾਲ ਲੜਕੀ ਨੂੰ ਬਦਨਾਮ ਕਰਕੇ ਲੋਕਾਂ ਦੇ ਸੰਘਰਸ਼ ਨੂੰ ਫੇਲ੍ਹ ਕਰਨ ਦੀ ਸਾਜ਼ਿਸ਼ ਰਚੀ ਗਈ ਹੈ। ਇਹ ਗੁੰਡਿਆਂ, ਬਦਮਾਸ਼ਾਂ, ਪੁਲਿਸ ਅਤੇ ਨੇਤਾਵਾਂ ਦਾ ਲੋਕਾਂ, ਆਮ ਲੋਕਾਂ ਦੀ ਇੱਜ਼ਤ 'ਤੇ ਇੱਕ ਹੋਰ ਕੋਝਾ ਵਾਰ ਹੈ। ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਤੁਸੀਂ ਵੀ ਡਰ ਕੇ ਚੁੱਪ ਕਰਕੇ ਘਰੀਂ ਨਾ ਬੈਠੋ। ਜੇ ਤੁਸੀਂ ਆਪਣੀਆਂ ਧੀਆਂ ਨੂੰ ਗੁੰਡਿਆਂ ਤੋਂ, ਭ੍ਰਿਸ਼ਟ ਨੇਤਾਵਾਂ ਤੋਂ ਬਚਾਉਣਾ ਤਾਂ ਹੁੰਮ-ਹੁਮਾ ਕੇ ਸਹੀ ਗਿਆਰਾਂ ਵਜੇ ਧਰਨੇ ਵਿੱਚ ਪੁੱਜੋ, ਮੁਜ਼ਾਹਰੇ ਵਿੱਚ ਸ਼ਾਮਲ ਹੋਵੋ। ਇਕੱਠੇ ਹੋ ਕੇ ਲੋਕ ਸ਼ਕਤੀ ਬਣ ਕੇ ਇਹਨਾਂ ਜ਼ਾਲਮਾਂ ਦੇ ਮਨਸੂਬੇ ਚਕਨਾਚੂਰ ਕਰ ਦਿਓ।
ਛੋਟਾ ਹਾਥੀ ਭੰਬੀਰੀ ਵਾਂਗ ਸਾਰੀ ਮੰਡੀ ਵਿੱਚ ਘੁੰਮ ਗਿਆ। ਵੱਡੀ ਰਾਵਲ ਛੋਟੀ ਰਾਵਲ ਦੇ ਨਾਲ ਦੋਵਾਂ ਕੈਂਚੀਆਂ 'ਤੇ ਵੀ ਗੇੜਾ ਦੇ ਆਇਆ। ਕਿਸਾਨ ਯੂਨੀਅਨ ਦੇ ਵਰਕਰਾਂ ਨੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਅਨਾਊਂਸਮੈਂਟਾਂ ਕਰ ਦਿੱਤੀਆਂ। ਖ਼ਬਰਾਂ ਪੜ੍ਹ ਪ੍ਰਸ਼ਾਸਨ ਦੀਆਂ ਵਾਛਾਂ ਖਿੜ ਗਈਆਂ। ਮੌਂਟੀ ਰਾਵਲ ਨੇ ਖ਼ਾਸ-ਖ਼ਾਸ ਪੱਤਰਕਾਰਾਂ ਨੂੰ ਧੰਨਵਾਦੀ ਫ਼ੋਨ ਖੜਕਾ ਦਿੱਤੇ। ਰਾਮਲੀਲਾ ਕਮੇਟੀ ਦੇ ਪ੍ਰਧਾਨ ਨੂੰ ਹੋਰ ਤਿਆਰੀ ਖਿੱਚਣ ਲਈ ਆਖ ਦਿੱਤਾ। ਡੀ. ਐਸ. ਪੀ. ਨਾਲ ਪਹਿਲਾਂ ਲਾਚੜ-ਲਾਚੜ ਕੇ ਗੱਲਾਂ ਕੀਤੀਆਂ, ਫਿਰ ਹੁਕਮੀਆ ਲਹਿਜ਼ੇ ਵਿੱਚ ਕਾਕਾ ਜੀ ਦੇ ਦੌਰੇ ਦੀਆਂ ਹਦਾਇਤਾਂ ਦੇਣ ਲੱਗਾ। ਐਕਸ਼ਨ ਕਮੇਟੀ ਦੇ ਧਰਨੇ ਵਿੱਚ ਆਸ ਤੋਂ ਵੱਧ ਇਕੱਠ ਹੋ ਗਿਆ। ਪਿੰਡਾਂ ਦੇ ਪਿੰਡ ਉਲਟ ਪਏ। ਟਰੈਕਟਰ, ਟਰਾਲੀਆਂ, ਜੋ ਵੀ ਸਾਧਨ ਬਣਿਆ, ਭਰ ਕੇ ਕਿਸਾਨ, ਮਜ਼ਦੂਰ, ਔਰਤਾਂ, ਨੌਜਵਾਨ ਆਣ ਢੁੱਕੇ। ਮੰਡੀ 'ਚੋਂ ਆਗੂ ਟਾਈਪ ਬੰਦਿਆਂ ਨੂੰ ਛੱਡ ਕੇ ਦੁਕਾਨਦਾਰ, ਰੇਹੜੀਆਂ ਵਾਲੇ ਕੰਮ-ਧੰਦੇ ਛੱਡ ਕੇ ਆ ਗਏ। ਰਿਕਸ਼ਾ, ਆਟੋ, ਟੈਕਸੀਆਂ ਵਾਲਿਆਂ ਨੇ ਗੇੜੇ ਛੱਡ ਦਿੱਤੇ। ਸਕੂਲਾਂ-ਕਾਲਜਾਂ 'ਚੋਂ ਵਿਦਿਆਰਥੀ ਆਪ ਮੁਹਾਰੇ ਕਲਾਸਾਂ ਛੱਡ ਆਏ। ਗਿਆਰਾਂ ਸਾਢੇ ਗਿਆਰਾਂ ਵਜੇ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਆਦਮ ਜੁੜ ਗਿਆ। ਐਕਸ਼ਨ ਕਮੇਟੀ ਦੇ ਆਗੂਆਂ ਦੇ ਚਿਹਰਿਆਂ ਉੱਪਰ ਜਲੌਅ ਦੇ ਨਾਲ ਫ਼ਿਕਰ ਦੀਆਂ ਲਕੀਰਾਂ ਵੀ ਉੱਭਰ ਆਈਆਂ। ਸਹੀ ਸਾਢੇ ਗਿਆਰਾਂ ਵਜੇ ਐਕਸ਼ਨ ਕਮੇਟੀ ਦੇ ਕਨਵੀਨਰ ਗੁਰਮੀਤ ਨੇ ਮਾਈਕ ਫੜ ਲਿਆ ਅਤੇ ਬੋਲਣ ਲੱਗਾ। ਸਾਥੀਓ, ਸਹੀ ਬਾਰਾਂ ਵਜੇ ਇੱਥੋਂ ਮੁਜ਼ਾਹਰਾ ਤੋਰਾਂਗੇ। ਮੰਗ ਕਰਾਂਗੇ ਕਿ ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ। ਇੱਥੋਂ ਥਾਣੇ ਅੱਗੋਂ ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ਪੱਕਾ ਤਲਾਅ ਫਾਟਕ ਲੰਘ ਕੇ ਬੱਸ ਸਟੈਂਡ ਕੋਲ ਦੀ ਡੀ ਸੀ ਦਫ਼ਤਰ ਅੱਗੇ ਅਰਥੀ ਫੂਕਾਂਗੇ। ਸਾਰੇ ਸਾਥੀ ਜ਼ਾਬਤੇ ਵਿੱਚ ਰਹਿਣ। ਸਪੀਕਰ 'ਚੋਂ ਆਏ ਬੋਲਾਂ ਦੀ ਪਾਲਣਾ ਕਰਨ। ਜੈ ਜਨਤਾ, ਜੈ ਸੰਘਰਸ਼। ਦੀਪਕ ਮਾਈਕ 'ਤੇ ਮੁਜ਼ਾਹਰੇ ਦੀ ਵਿਉਂਤਬੰਦੀ ਕਰਾਉਣ ਲੱਗਾ। ਕਿਸੇ ਜੰਗਜੂ ਫ਼ੌਜ ਵਾਂਗ ਦੋ ਲਾਈਨਾਂ ਵਿੱਚ ਮੁਜ਼ਾਹਰਾ ਤੁਰ ਪਿਆ। ਮੰਡੀ ਰਾਵਲ ਨੇ ਐਨਾ ਇਕੱਠ ਕਦੇ ਨਹੀਂ ਵੇਖਿਆ ਸੀ। ਵਰਕਰਾਂ ਦੇ ਚਿਹਰੇ ਭਖ ਰਹੇ ਸਨ। ਅੱਖਾਂ ਵਿੱਚ ਸ਼ੋਅਲੇ ਭੜਕਦੇ ਸਨ। ਨਾਅਰੇ ਅੰਬਰਾਂ ਵਿੱਚ ਮੋਰੀਆਂ ਕਰ ਰਹੇ ਸਨ। ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਭਰਪੂਰ ਮਾਰਚ ਦਾ ਅੱਗਾ ਪੱਕੇ ਤਲਾਅ ਕੋਲ ਪੁੱਜ ਗਿਆ। ਮਾਰਚ ਰੁਕ ਜਾਣ ਕਾਰਨ ਤਲਾਅ ਗੇਟ 'ਤੇ ਇਕੱਠ ਵਧਣ ਲੱਗਾ। ਮਾਈਕ ਲੱਖੇ ਨੇ ਫੜ ਲਿਆ। ਸਾਥੀਓ, ਬੈਠ ਜਾਓ, ਬੈਠ ਜਾਓ। ਜਿਸ ਨੂੰ ਜਿੱਥੇ ਥਾਂ ਮਿਲਦੀ ਹੈ, ਅਮਨ ਸ਼ਾਂਤੀ ਨਾਲ ਬਹਿ ਜਾਓ। ਆਪਾਂ ਕਿਰਤੀ ਲੋਕ ਆਂ, ਭੁੰਜੇ ਹੀ ਬੈਠ ਜਾਓ। ਇਸ ਸਿਸਟਮ ਨੇ ਸਾਥੋਂ ਸਾਰੇ ਸਾਧਨ ਖੋਹ ਕੇ ਸਾਨੂੰ ਕੰਗਾਲ ਬਣਾ ਦਿੱਤਾ ਹੈ। ਜਿਸ ਕਿਸੇ ਨੂੰ ਵੀ ਜਿੱਥੇ ਵੀ ਜਿਹੋ ਜਿਹੀ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾ ਕਰੋ। ਉਸ ਇਕੱਠ 'ਤੇ ਨਿਗਾਹ ਘੁਮਾਈ। ਸਾਰੀ ਰੇਲਵੇ ਰੋਡ ਮਨੁੱਖੀ ਸਿਰਾਂ ਨਾਲ ਭਰੀ ਹੋਈ ਸੀ। ਰੰਗ-ਬਰੰਗੀਆਂ ਪੱਗਾਂ, ਚੁੰਨੀਆਂ, ਕਾਲੇ-ਚਿੱਟੇ ਵਾਲਾਂ ਵਾਲੇ ਸਿਰਾਂ ਦਾ ਠਾਠਾਂ ਮਾਰਦਾ ਇਕੱਠ ਬੈਠ ਰਿਹਾ ਸੀ।